ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਗੁੱਡ ਮਾਰਨਿੰਗ ਹੈ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਅੱਜ ਮੈਂ ਬਣਾ ਰਹੀ ਹਾਂ ਕਰੇਲੇ ਤੇ ਪਹਿਲਾਂ ਤੇਲ ਦੇ ਵਿੱਚ ਕਰੇਲੇ ਤਲਾਂਗੀ ਇਸ ਤਰ੍ਹਾਂ। ਪਹਿਲਾਂ ਨਾ ਤੇਲ ਦੇ ਵਿੱਚ ਕਰੇਲੇ ਤਲ ਰਹੀ ਹਾਂ ਮੈਂ ਤੇ ਕਰੇਲੇ ਤਲ ਕੇ ਸਾਈਡ ਕੇ ਵਿੱਚ ਕੱਢ ਦਾਂਗੀ। ਉਸ ਤੋਂ ਬਾਅਦ ਪਿਆਜ਼ ਪੂਜ ਭੁੰਨਾਂਗੀ ਤੇ ਮੇਰੀ ਥੋੜੀ ਅਲੱਗ ਜਿਹੇ ਤਰੀਕੇ ਨਾਲ ਸਬਜ਼ੀ ਬਣਾ ਰਹੀ ਹਾਂ। ਤੇ ਇਸ ਤਰ੍ਹਾਂ ਨਾ ਕਰੇਲੇ ਕੱਚੇ ਨਹੀਂ ਰਹਿੰਦੇ ਹੈਗੇ। ਜਿਵੇਂ ਆਪਾਂ ਪਿਆਜ਼ ਭੁੰਨ ਲਓ ਪਹਿਲਾਂ, ਹੋਰ ਚੀਜ਼ਾਂ ਭੁੰਨ ਲਓ, ਪਿਆਜ਼ ਟਮਾਟਰ ਹੋ ਗਿਆ, ਇਹ ਨਾ ਕਰੇਲਿਆਂ ਨੂੰ ਭੁੰਨਣ ਨਹੀਂ ਦਿੰਦੇ। ਫਿਰ ਜੇ ਆਪਾਂ ਕਰੇਲੇ ਨਾਲ ਦੀ ਨਾਲ ਵਿੱਚ ਸਿੱਟ ਦੋ, ਕੱਚੇ ਕੱਚੇ ਜਿਹੇ ਲੱਗੀ ਜਾਂਦੇ ਆ। ਤਾਂ ਪਹਿਲਾਂ ਆਪਾਂ ਇਕੱਲੇ ਤੇਲ ਕੇ ਵਿੱਚ ਨਾ ਕਰੇਲੇ ਹੀ ਤਲਦੇ ਆ। ਇਹ ਦੇਖੋ, ਪਹਿਲਾਂ ਨਾ ਮੈਂ ਤੇਲ ਕੇ ਵਿੱਚ ਗਰਮ ਕਰਕੇ ਇਕੱਲੇ ਕਰੇਲੇ ਹੀ ਤਲਾਂਗੀ। ਜਦੋਂ ਲਾਈਟ ਬਰਾਊਨ ਜੇ ਹੋ ਜਾਣਗੇ ਨਾ, ਬਰਾਊਨ ਬਰਾਊਨ ਜੇ, ਫਿਰ ਆਪਾਂ ਸਾਈਡ 'ਚ ਪਲੇਟ 'ਚ ਕੱਢ ਦੇਣੇ ਆ। ਤੇ ਇਸ ਤੋਂ ਬਾਅਦ ਪਿਆਜ਼ ਪੂਜ ਭੁੰਨਾਂਗੀ ਮੈਂ। ਤੇ ਇੱਧਰ ਬਣ ਰਹੀ ਹੈ ਆਪਣੀ ਚਾਹ, ਜੋ ਕਿ ਮੋਸਟਲੀ ਬਣ ਚੁੱਕੀ ਹੈ। ਲੋ ਜੀ, ਲਾਈਟ ਬਰਾਊਨ ਜੇ ਹੋ ਗਏ, ਜ਼ਿਆਦਾ ਨਹੀਂ ਰਾੜਦੇ ਹੈਗੇ, ਫਿਰ ਪਾਪੜ ਜੇ ਬਣ ਜਾਣੇ ਆ। ਤੇ ਹੁਣ ਆਪਾਂ ਕੱਢ ਦਿੰਨੇ ਆ ਬਾਹਰ ਇਹਨਾਂ ਨੂੰ। ਲੋ ਜੀ, ਇਹ ਕਰੇਲੇ ਮੇਰੇ ਮੈਂ ਤੇਲ ਕੇ ਵਿੱਚ ਫਰਾਈ ਕਰਕੇ ਤਲ ਕੇ ਸਾਈਡ ਕੇ ਵਿੱਚ ਕੱਢ ਲਏ ਆ ਤੇ ਦੂਜੇ ਪਾਏ ਆ ਮੈਂ ਹੁਣ। ਤੇ ਇੱਧਰ ਪਿਆਜ਼ ਤੋਂ ਸਮਾਰ ਕੇ ਰੱਖੇ ਹੋਏ ਆ ਕੱਟ ਕੇ, ਹਰੀ ਮਿਰਚ। ਤਾਂ ਬੱਚੇ ਮੈਂ ਹਾਲੇ ਜਗਾਏ ਨਹੀਂ, ਸੋ ਰਹੇ ਆ। ਸੱਤ ਕੁ ਵਜੇ ਜਗਾਉਂਗੀ ਮੈਂ ਬੱਚਿਆਂ ਨੂੰ। ਤੇ ਟਾਈਮ ਦੇਖਦੀ ਆ ਕਿੰਨਾ ਹੋ ਗਿਆ, ਕਿੰਨਾ ਟਾਈਮ ਹੋਇਆ, ਸਾਢੇ ਛੇ ਹੋਏ ਆ ਹਨਾ। ਸੱਤ ਕੁ ਵਜੇ ਜਗਾਉਂਗੀ ਬੱਚਿਆਂ ਨੂੰ, ਫਿਰ ਦਊਂਗੀ ਚਾਹ ਚੂ। ਇੰਨੇ ਮੈਂ ਆਪਣੀ ਸਬਜ਼ੀ ਫਰਾਈ ਕਰਦਾ, ਫਿਰ ਫੁਲਕੇ ਬਣਾਉਣੇ ਆ, ਫਿਰ ਬੱਚੇ ਰੈਡੀ ਕਰਨੇ ਆ। ਬਹੁਤ ਕੰਮ ਹੁੰਦੇ ਆ ਸਵੇਰ ਦੇ ਸੱਚੀ, ਤੇ ਸਾਹ ਨਹੀਂ ਮਿਲਦਾ ਸਵੇਰੇ ਸਵੇਰੇ। ਤੇ ਲੋ ਜੀ, ਫਰਾਈ ਕਰ ਦਿੰਦੇ ਆ ਕਰੇਲੇ ਆਪਾਂ। ਲੋ ਜੀ, ਹੁਣ ਆਪਾਂ ਭੁੰਨਾਂਗੇ ਪਿਆਜ਼ ਔਰ ਹਰੀ ਮਿਰਚਾਂ ਇਸੀ ਤੇਲ ਕੇ ਵਿੱਚ। ਫਿਰ ਆਪਾਂ ਨੇ ਬਾਅਦ ਚ ਜੋ ਫਰਾਈ ਕਰਿਆ ਹੋਇਆ ਵਿੱਚ ਪਾ ਦੇਣਾ ਹਨਾ।
ਲੋ ਜੀ, ਫਿਲਹਾਲ ਪਿਆਜ਼ ਮੇਰੇ ਭੁੰਨੇ ਗਏ ਤੇ ਹੁਣ ਆਪਾਂ ਵਿੱਚ ਐਡ ਕਰਾਂਗੇ ਜੋ ਕਰੇਲੇ ਆ ਮੈਂ ਭੁੰਨ ਕੇ ਰੱਖੇ ਹੋਏ ਆ। ਇੱਧਰ ਰੱਖਤੇ ਮੈਂ ਸਿਲੰਡਰ ਪਰ। ਔਰ ਇੱਧਰ ਪਈ ਹੈ ਸਾਡੇ ਡਰਾਈ ਫਰੂਟ ਜੋ ਕਿ ਖਾਣੇ ਹੈ ਵੀ। ਔਰ ਮੈਂ ਬਣਾਦਾ ਰੋਟੀ ਪਹਿਲਾਂ ਫਟਾਫਟ, ਕਿਉਂਕਿ ਟਿਫਨ ਲੈ ਕੇ ਜਾਣੀ ਹੈ। ਔਰ ਇੱਧਰ ਜਮਾਈ ਤੀ ਮੈਂ ਦਹੀਂ, ਕਿਉਂਕਿ ਮੁੱਲ ਕੀ ਦਹੀਂ ਗੈਲ ਸਰਦਾ ਨਹੀਂ, ਘਰ ਕੀ ਦਹੀਂ ਥੋੜੀ ਜਿਹੀ ਜ਼ਿਆਦਾ ਹੋ ਜਾਂਦੀ ਹੈ, ਹਨਾ। ਲੋ ਜੀ, ਵਿੱਚ ਕਰੇਲੇ ਪਾਈਏ। ਹੁਣ ਇੱਕ ਪਾਸੇ ਆਪਾਂ ਬਣਾ ਰਹੇ ਹਾਂ ਰੋਟੀ ਸਵੇਰ ਦੀ। ਪਹਿਲਾਂ ਰੋਟੀ ਬਣਾ ਲਈਏ ਆਪਾਂ, ਹਨਾ, ਫਿਰ ਮਿਲਦੇ ਹਾਂ ਥੋੜੀ ਦੇਰ ਤੱਕ। ਲੋ ਜੀ, ਇੱਧਰ ਹੋ ਗਿਆ ਆਪਣਾ ਰੋਟੀ ਦਾ ਟਾਈਮ। ਇੱਕ ਪਾਸੇ ਕਰੇਲੇ ਬਣ ਰਹੇ ਆ, ਕਰੇਲਿਆਂ ਨੂੰ ਸੱਚੀ ਟਾਈਮ ਬਹੁਤ ਲੱਗਦਾ ਹੈ, ਤੇ ਇੱਕ ਪਾਸੇ ਨਾਲ ਦੀ ਨਾਲ ਮੈਂ ਰੋਟੀ ਵੀ ਲੱਗੀ ਬਣਾਉਣ, ਕਿਉਂਕਿ ਬੱਚਿਆਂ ਦੇ ਸਿਰ ਬਾਣੇ ਆ ਮੈਂ। ਚਲੋ ਨਹਾ ਧੋ ਕੇ ਦੋਨੋਂ ਤਿਆਰ ਤਾਂ ਹੋ ਜਾਂਦੀਆਂ ਐ, ਦੋਨੋਂ ਬੇਟੀਆਂ ਮੇਰੀਆਂ, ਤੇ ਕੱਪੜੇ ਪਾ ਦਿੰਦੀ ਆ ਜੋਤ ਰੂਪੈਂਜਲ ਦੇ। ਔਰ ਬਬਜੋਤ ਦੇ ਪਾਪਾ ਨੂੰ ਵੀ ਨਾਲ ਦੀ ਨਾਲ ਜਾਣਾ ਪੈਂਦਾ, ਸਵੇਰੇ ਤਿੰਨਾਂ ਨੇ ਇਕੱਠਾ ਤਿਆਰ ਹੋਣਾ ਹੁੰਦਾ ਹੈ, ਤਾਂ ਕਰਕੇ ਮੈਨੂੰ ਜਲਦੀ ਹੁੰਦੀ ਹੈ ਸਵੇਰੇ ਸਵੇਰੇ, ਤੇ ਬਬਜੋਤ ਦੇ ਪਾਪਾ ਨੇ ਵੀ ਨਾਲ ਦੀ ਨਾਲ ਨਿਕਲਣਾ ਹੈ। ਤੇ ਲੋ ਜੀ, ਕਰੇਲੇ ਬਣ ਕੇ ਹੋ ਗਈਆਂ ਰੈਡੀ ਆਪਣੇ। ਹੂੰ ਓਕੇ ਓਕੇ ਹੈ। ਤਾਂ ਲੋ ਜੀ, ਸਬਜ਼ੀ ਵੀ ਆਪਣੇ ਬਣ ਕੇ ਹੋ ਗਈ ਹੈ ਰੈਡੀ, ਔਰ ਚਾਹ ਵੀ ਪਈ ਹੈ ਤੇ ਰੋਟੀ ਵੀ ਆਪਣੀ ਬਣ ਚੁੱਕੀ ਹੈ, ਤੇ ਦਹੀਂ ਵੀ ਪਈ ਹੈ, ਜਿਹਨੇ ਦਹੀਂ ਲੈਣੀ ਹੋਈ ਦਹੀਂ ਲੈ ਲੂੰਗੇ, ਹਨਾ। ਤੇ ਚਲੋ ਜੀ, ਪਹਿਲਾਂ ਆਪਾਂ ਬੱਚੇ ਤਿਆਰ ਕਰ ਦਈਏ ਅੰਦਰ, ਸਕੂਲ ਦਾ ਟਾਈਮ ਹੋ ਰਿਹਾ, ਸੱਤ ਵੱਜ ਗਏ, ਅੱਠ ਵਜੇ ਬੱਸ ਆ ਜਾਣੀ ਹੈ। ਇਹ ਧਨੀਆ ਸੁਕਾ ਕੇ ਰੱਖਿਆ ਮੈਂ, ਪਤਾ ਨਹੀਂ ਕਿਉਂ ਬਬਜੋਤ ਕੇ ਪਾਪਾ ਕਹਿੰਦੇ ਕੋਈ ਕੰਮ ਕਰਨਾ ਹੀ ਹੈ, ਪਤਾ ਨਹੀਂ ਹੈਗਾ ਧਨੀਆ ਕਿਉਂ ਸੁਕਾਇਆ, ਪਤਾ ਨਹੀਂ ਕੋਈ ਦਵਾਈ ਬਣਾਉਣੀ ਆ। ਤੇ ਕਰੇਲੇ ਵੀ ਆਪਣੇ ਵਧੀਆ ਬਣੇ ਆ, ਇੱਕਦਮ ਡਿਲੀਸ਼ੀਅਸ। ਚੱਲ ਰੂਪ, ਨਹਾ ਕੇ ਆਏਂਗੇ ਆਪਾਂ, ਚਲੋ ਨਹਾਏਂਗੇ, ਬਰਸ਼ ਕਰੋ, ਨਹਾਓ, ਉਠੋ, ਸਕੂਲ ਜਾਣਾ, ਸਕੂਲ ਜਾਣਾ ਹੈ ਨਾ?
ਛੁੱਟੀ ਮਿਲ ਜਾ।
ਐ ਮੈਂ ਮਰਾਵਾਂ ਤੇਰੀ ਛੁੱਟੀ, ਰੁਕ ਜਾ। ਲੋ ਜੀ, ਕੰਮ ਧੰਦਾ ਮੇਰਾ ਸਾਰਾ ਮੋਸਟਲੀ ਫਿਨਿਸ਼ ਹੈ, ਔਰ ਨਹਾ ਧੋ ਲਏ ਆ, ਫਰੈਸ਼ ਹੋ ਲਏ ਆ, ਬੱਚੇ ਗਏ ਸਕੂਲ, ਹਸਬੈਂਡ ਵੀ ਚਲੇ ਗਏ ਆਪਣੇ ਆਫਿਸ, ਤੇ ਮੈਂ ਜਾਣਾ ਜੀ ਹੁਣ ਚਾਚੀ ਦੇ ਘਰ, ਕਿਉਂਕਿ ਚਾਚੀ ਦੀ ਗੁੜੀ ਬੇਟੀ ਹੈ ਨਾ ਜਿਹੜੀ, ਉਹ ਲੁਧਿਆਣੇ ਵਿਆਹੀ ਹੋਈ ਹੈ, ਤੇ ਉਹਨਾਂ ਦਾ ਆਪਰੇਸ਼ਨ ਹੋਇਆ, ਪਤਾ ਨਹੀਂ ਆਪਰੇਸ਼ਨ ਹੋਇਆ, ਮਤਲਬ ਮੈਨੂੰ ਇਹੀ ਲੱਗਦਾ ਵੀ ਕਿ ਆਪਰੇਸ਼ਨ ਹੋਇਆ, ਕਿਤੇ ਮੈਂ ਗਲਤ ਬੋਲਦਾ, ਲੇਕਿਨ ਬਿਮਾਰ ਹੈ ਉਹ, ਹਨਾ, ਆਪਰੇਸ਼ਨ ਹੀ ਹੈ ਸ਼ਾਇਦ, ਕਿਉਂਕਿ ਬੈਕ ਸਾਈਡ ਜੋ ਰੀੜ੍ਹ ਦੀ ਹੱਡੀ ਹੈ ਨਾ, ਉਹ ਦਬੀ ਹੋਈ ਤੀ, ਕੁਛ ਗੱਠ ਜੀ ਬਣ ਗਈ ਤੀ, ਉਹ ਖੋਲੀ ਆ ਡਾਕਟਰਾਂ ਨੇ, ਐਡਮਿਟ ਤੀ ਹਸਪੀਟਲ ਦੇ ਵਿੱਚ। ਤੇ ਫਿਲਹਾਲ ਮੈਂ ਉਹਦਾ ਪਤਾ ਲਿਆਵਾਂ, ਹਨਾ, ਜਾ ਕੇ ਥੋੜਾ ਜਿਹਾ ਦਸ ਪੰਦਰਾਂ ਮਿੰਟ।
ਤੇ ਫਿਰ ਆਪਾਂ ਵਾਪਸ ਆ ਜਾਣਾ, ਕਿਉਂਕਿ ਫਿਰ ਬੱਚਿਆਂ ਦਾ ਵੀ ਟਾਈਮ ਹੋ ਜਾਂਦਾ ਨਾਲ ਦੀ ਨਾਲ, ਕਿਉਂਕਿ ਸਾਢੇ ਗਿਆਰਾਂ ਹੋ ਗਏ ਆ। ਬੱਚੇ ਤਾਂ ਚਲੋ ਦੋ ਘੰਟੇ ਪਏ ਆ ਮੇਰੇ ਦੇ ਆਉਣ ਦੇ ਵਿੱਚ। ਅੱਜ ਮੈਂ ਕੱਪੜੇ ਲੱਗੀ ਧੋਣ, ਕੱਪੜੇ ਬਹੁਤ ਤੇ ਜ਼ਿਆਦਾ, ਔਰ ਫਿਰ ਮੈਂ ਕੱਪੜੇ ਧੋਏ ਆ, ਫਿਰ ਵਿਹੜਾ ਧੋਇਆ ਸਾਰਾ ਫਿਰ, ਕਿਉਂਕਿ ਉਹ ਜੋ ਖੇਤਾਂ ਦੀ ਧੂੜ ਮਿੱਟੀ ਹੁੰਦੀ ਹੈ ਨਾ, ਉਹ ਉੜ ਉੜ ਕੇ ਆ ਰਹੀ ਹੈ ਹਨਾ, ਇਸ ਕਰਕੇ ਫਿਰ ਮੈਨੂੰ ਸਾਰਾ ਵਿਹੜਾ ਧੋਣਾ ਪਿਆ। ਔਰ ਕੱਪੜੇ ਮੇਰੇ ਮੋਸਟਲੀ ਮੈਂ ਇੱਥੇ ਸੁੱਕਣੇ ਪਾਏ ਹੋਏ ਆ ਬਾਹਰ। ਮੈਨੂੰ ਲੱਗਦਾ ਲਾਈਟ ਗਈ, ਦੇਖਦੀ ਆ ਲਾਈਟ ਗਈ। ਆਵਾਜ਼ ਆਈ ਹੈ ਜੀ ਮੈਂ ਲਾਈਟ ਗਈ ਨਹੀਂ ਹੈਗੀ ਹੈ, ਹੈਗੀ ਹੈ ਲਾਈਟ, ਫ੍ਰਿਜ ਚੱਲ ਰਿਹਾ। ਮੈਨੂੰ ਆਏ ਤਾਂ ਵੀ ਕਿਤੇ ਕੱਟ ਲੱਗ ਗਿਆ, ਕਿਉਂਕਿ ਕਣਕਾਂ ਕਰਕੇ ਨਾ ਕੱਟ ਲੱਗ ਰਹੇ ਆ ਲਾਈਟਾਂ ਦੇ, ਔਰ ਹਨੇਰੀ ਆ ਜਾਂਦੀ ਹੈ, ਕੋਈ ਪਤਾ ਨਹੀਂ ਹੈਗਾ ਵੀ ਕਦ ਹਨੇਰੀ ਆ ਜੇ ਚੜ ਕੇ। ਚੱਲਦੇ ਆਪਾਂ ਚਾਚੀ ਕੇ ਘਰ, ਥੋੜਾ ਜਿਹਾ ਪਤਾ ਲਿਆਨੇ ਆ ਜਾ ਕੇ। ਤੇ ਲੋ ਜੀ, ਮੈਂ ਆ ਗਈ ਚਾਚੀ ਦੇ ਘਰ। ਚਾਚੀ ਦਾ ਘਰ ਨਾ ਬਿਲਕੁਲ ਸਾਡੇ ਨੇੜੇ ਹੀ ਹੈ ਤੇ ਚਾਚੀ ਦੀ ਬੇਟੀ ਹੈ ਨਾ ਜਿਹੜੀ, ਉਹ ਲੁਧਿਆਣੇ ਵਿਆਹੀ ਹੋਈ ਹੈ ਤੇ ਉਹ ਲੁਧਿਆਣੇ ਤੋਂ ਨਾ ਉਰੇ ਚੰਡੀਗੜ੍ਹ ਹਸਪੀਟਲ ਲੈ ਕੇ ਆਏ ਤੇ ਤੇ ਚੰਡੀਗੜ੍ਹ ਸਾਡੇ ਨੇੜੇ ਪੈਂਦਾ ਹੈ ਤੇ ਇਹਨਾਂ ਦਾ ਟ੍ਰੀਟਮੈਂਟ ਵਗੈਰਾ ਉਰੀ ਤੋਂ ਹੀ ਚੱਲ ਰਿਹਾ ਹੈ ਪੰਚਕੂਲੇ ਤੋਂ, ਤੇ ਇਸ ਕਰਕੇ ਇਹਨਾਂ ਨੂੰ ਉਰੀ ਰੱਖਿਆ ਹੈ ਚਾਚੀ ਨੇ। ਦੋ ਬੇਟੇ ਆ ਇਹਨਾਂ ਦੇ ਕੋਲ, ਦੋ ਬੇਟੇ ਲੁਧਿਆਣੇ ਚਲੇ ਗਏ ਕਿਉਂਕਿ ਪੜ੍ਹਦੇ ਆ ਹਨਾ, ਉਹ ਉੱਥੇ ਹੀ ਆ ਤੇ ਇਹਨਾਂ ਦੇ ਹਸਬੈਂਡ ਵੀ ਉੱਥੇ ਹੀ ਆ, ਪਰ ਦੀਦੀ ਨੂੰ ਉਰੀ ਲਿਆਏ ਵੀ ਚਲੋ ਦਵਾਈ ਵਗੈਰਾ ਲੈਣੀ ਆਸਾਨੀ ਹੈ। ਤੇ ਜੋ ਨਾਲ ਬੈਠੇ ਆ ਨਾ, ਇਹ ਚਾਚੀ ਦੀ ਨੂੰਹ ਹੈ, ਯਾਨੀ ਜਠਾਣੀ ਦਰਾਣੀ ਲੱਗਦੀ ਹੈ ਸੋਰੀ ਮੇਰੀ। ਤੋ ਜਿਹੜੇ ਨਾਲ ਬੈਠੇ ਆ ਇਹ ਸਾਡੇ ਗੁਆਂਢੀ ਆ ਇੱਕ ਹੋਰ, ਜੋ ਇਹਨਾਂ ਦੀ ਖਬਰ ਲੈਣ ਆਏ ਹੋਏ ਤੇ ਤੇ ਬਸ ਉਹੀ ਗੱਲਾਂ ਚੱਲ ਰਹੀਆਂ ਤੀਆਂ, ਅਸੀਂ ਹਾਸੀ ਮਜ਼ਾਕ ਚੱਲ ਰਿਹਾ ਤਾ। ਤੋ ਜੋ ਦੀਦੀ ਬੈਠੇ ਤੇ ਆਂਟੀ ਦੀ ਕੁੜੀ ਆ, ਉਹ ਪੁਰਾਣੀਆਂ ਗੱਲਾਂ ਦੱਸਣ ਲੱਗੀ ਵੀ ਪਹਿਲਾਂ ਕਿਆ ਕਿਆ ਹੁੰਦਾ ਤਾਂ ਉਰੇ ਆਂਢੀ ਗੁਆਂਢੀਆਂ ਦੇ ਵਿੱਚ, ਕਿਉਂਕਿ ਸਾਨੂੰ ਤਾਂ ਪਤਾ ਨਹੀਂ ਹੈਗਾ, ਅਸੀਂ ਤਾਂ ਬਾਅਦ ਚ ਵਿਆਹ ਹੋਇਆ, ਸਾਨੂੰ ਪੁਰਾਣੀਆਂ ਗੱਲਾਂ ਦਾ ਪਤਾ ਨਹੀਂ। ਪਰ ਜੋ ਜਿਹੜੇ ਨਾਲ ਆਂਟੀ ਬੈਠੇ ਤੇ ਇਹ ਔਰ ਜੋ ਦੀਦੀ ਤੇ ਇਹ ਆਪਣੀਆਂ ਪੁਰਾਣੀਆਂ ਗੱਲਾਂ ਸੁਣਾ ਰਹੇ ਤੇ ਸਾਨੂੰ, ਤੇ ਮੈਂ ਤੇ ਔਰ ਆਂਟੀ ਦੀ ਨੂੰਹ ਜਿਹੜੇ ਸਾਹਮਣੇ ਬੈਠੇ ਆ, ਚਾਚੀ ਦੀ ਨੂੰਹ, ਸੋਰੀ ਮੈਂ ਚਾਚੀ ਵੀ ਕਹਿ ਦਿੰਨੀ ਆ, ਆਂਟੀ ਵੀ ਕਹਿ ਦਿੰਨੀ ਆ, ਉਹਨਾਂ ਦੀ ਨੂੰਹ ਬੈਠੀ ਆ, ਅਸੀਂ ਹੱਸ ਰਹੇ ਤੇ ਗੱਲਾਂ ਸੁਣ ਸੁਣ ਉਹਨਾਂ ਦੀਆਂ, ਕਿਉਂਕਿ ਜੋ ਪੁਰਾਣੀਆਂ ਗੱਲਾਂ ਹੁੰਦੀਆਂ ਨਾ ਇਹ ਅਕਸਰ ਬਹੁਤ ਵਧੀਆ ਲੱਗਦੀਆਂ ਸੁਣਨ ਚ। ਜਦੋਂ ਆਪਾਂ ਕਿਸੇ ਤੋਂ ਪੁਰਾਣੀਆਂ ਗੱਲਾਂ ਸੁਣਦੇ ਆ ਨਾ ਤਾਂ ਬਹੁਤ ਵਧੀਆ ਲੱਗਦੀਆਂ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ ਵਾਪਸ। ਤੇ ਲੋ ਜੀ, ਇੱਧਰ ਆ ਗਿਆ ਤਾਂ ਸਬਜ਼ੀ ਵਾਲਾ, ਮੈਂ ਘਰ ਵਾਪਸ ਆ ਗਈ ਤੀ ਤੇ ਸਬਜ਼ੀ ਵਾਲੇ ਤੋਂ ਮੈਂ ਲੈਣੀਆਂ ਤੀਆਂ ਮਿਰਚਾਂ ਹਰੀਆਂ, ਕਿਉਂਕਿ ਮੈਂ ਸਵੇਰੇ ਕੜੀ ਬਣਾਣੀ ਹੈ, ਸਲਾਹ ਤਾਂ ਕੜੀ ਦੀ ਹੈ, ਬਾਕੀ ਦੇਖੋ।
ਹਰੀ ਮਿਰਚਾਂ ਹੈ ਵੀਰ।
ਤੇ ਮਿਰਚਾਂ ਲੈ ਲਈਏ ਤੇ ਬੱਚਿਆਂ ਦਾ ਵੀ ਟਾਈਮ ਹੋ ਗਿਆ ਆਉਣ ਦਾ, ਮੈਨੂੰ ਲੱਗਦਾ ਬਸ ਆਉਣ ਵਾਲੇ ਆ। ਮੈਂ ਸਬਜ਼ੀ ਲੈ ਰਹੀ ਹਾਂ ਤੇ ਬੱਚਿਆਂ ਦੀ ਵੀ ਐਂਟਰੀ ਹੋ ਚੁੱਕੀ ਹੈ ਮੈਨੂੰ ਲੱਗਦਾ, ਬੱਸ ਦਾ ਹੋਰਨ ਸੁਣ ਰਿਹਾ ਬੱਚਿਆਂ ਦਾ। ਤੇ ਮੈਂ ਮਿਰਚਾਂ ਰੱਖ ਕੇ ਬਸ ਪਹਿਲਾਂ ਪੈਸੇ ਦੇ ਆਵਾਂ ਜੋ ਸਬਜ਼ੀ ਵਾਲਾ ਭਾਈ ਹੈ। ਲੋ ਜੀ, ਮੈਂ ਪੈਸੇ ਦੇਣ ਬਾਹਰ ਨਿਕਲੀ ਦੀ, ਸਾਹਮਣੇ ਮੇਰੇ ਬੱਚੇ ਆ ਰਹੇ ਆ ਸਕੂਲ ਤੋਂ। ਮੈਂ ਕਿਹਾ ਨਾ ਕਿ ਆਉਣ ਦਾ ਟਾਈਮ ਹੈ ਮੇਰੇ ਬੱਚਿਆਂ ਦਾ, ਫਾਈਨਲੀ ਬੱਚੇ ਪਹੁੰਚ ਚੁੱਕੇ ਆ ਘਰ।
ਓਕੇ ਓਕੇ, ਲੋ ਜੀ ਬੱਚੇ ਆ ਗਏ ਆ ਤੇ ਆਂਦੇ ਨਹੀਂ ਏਸੀ ਦੱਬ ਲਿਆ। ਕਹਿੰਦੇ ਅਠਾਈ ਪਾ, ਅੱਛਾ ਫਿਰ ਮੈਨੂੰ ਪਤਾ ਨਹੀਂ ਨਾ ਹੈ ਪੁੱਤ। ਅੱਛਾ ਅਠਾਈ ਪਰ ਰੱਖਣਾ ਵਾ। ਪਹਿਲਾਂ ਕੱਪੜੇ ਚੇਂਜ ਕਰੋ ਪੁੱਤ, ਫਿਰ ਖਾਈਓ। ਚਲੋ ਕੱਪੜੇ ਚੇਂਜ ਕਰੋ ਪਹਿਲਾਂ।
ਤੇ ਲੋ ਜੀ, ਬੱਚਿਆਂ ਦਾ ਰੋਟੀ ਪਾਣੀ ਹੋ ਗਿਆ, ਕਿਉਂਕਿ ਮੈਂ ਬਣਾਏ ਤੇ ਰਾਤ ਕਰੇਲੇ। ਉਹ ਚੂਹਾ ਆਇਆ, ਸੱਚੀ ਨੂੰ ਆਇਆ ਚੂਹਾ ਹਨਾ, ਕਿਉਂ ਕੋ ਹੈ। ਤੇ ਬੱਚੇ ਬੈਠੇ ਆ ਅੰਦਰ, ਏਸੀ ਲਾਇਆ ਵਾ, ਸਕੂਲ ਤੇ ਆ ਗਏ ਤੇ ਦੋਨੋਂ ਬੱਚੇ ਰੈਸਟ ਕਰ ਰਹੇ ਆ ਮੇਰੇ। ਔਰ ਪੜੂੰਗੇ ਇਹ ਚਾਹ ਪੀ ਕੇ ਸਾਢੇ ਚਾਰ ਵਜੇ, ਫਿਰ ਸਕੂਲ ਦਾ ਹੋਮਵਰਕ ਆਉਣ ਲੱਗ ਗਿਆ ਨਾ ਡੇਲੀ ਕੀ ਡੇਲੀ। ਔਰ ਆਪਾਂ ਕਰਦੇ ਹਾਂ ਵਲੌਗ the and, ਕਿਉਂਕਿ ਅੰਦਰ ਮੈਂ ਐਂਡ ਤਾਂ ਨਹੀਂ ਕਰ ਸਕਦੀ, ਬੱਚੇ ਦੇਖਦੇ ਆ ਟੀਵੀ ਬੈਠ ਕੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਵਾਜ਼ ਦੇ ਵਿੱਚ ਆਪਾਂ ਬਿਲਕੁਲ ਵੀ ਵਲੌਗ ਨਹੀਂ ਬਣਾ ਸਕਦੇ। ਤੇ ਬਾਕੀ ਸ਼ਾਮ ਟਾਈਮ ਅਸੀਂ ਤਾਂ ਸਾਰਾ ਦਿਨ ਬਾਹਰ ਨਿਕਲਦੇ ਹੀ ਨਹੀਂ ਹੈਗੇ, ਇੱਕ ਵਾਰ ਆਪਣਾ ਅੰਦਰ ਵੜੇ, ਸ਼ਾਮ ਨੂੰ ਛੇ ਵਜੇ ਸਾਢੇ ਛੇ ਵਜੇ ਬਾਹਰ ਨਿਕਲਾਂਗੇ ਹਨਾ। ਤੇ ਚਲੋ ਜੀ, ਵਲੌਗ the and ਕਰਦੇ ਆਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਹਨਾ। ਤੇ ਕਰੇਲੇ ਕਿੱਦਾਂ ਦੇ ਲੱਗੇ ਮੈਨੂੰ ਜ਼ਰੂਰ ਦੱਸਿਓ ਹਨਾ। ਤੇ ਚਲੋ ਜੀ, bye bye, take care, full watch ਕਰੋ ਜੀ। ਔਰ ਪਲੀਜ਼ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਹੈ, ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ। ਅਗਰ ਤੁਸੀਂ ਕੋਈ ਮੈਨੂੰ ਆਈਡੀਆ ਦੇਣਾ ਚਾਹੁੰਦੇ ਹੋ ਕਿ ਮੈਂ ਵਲੌਗ ਕਿਸ ਤਰ੍ਹਾਂ ਬਣਾਵਾਂ ਤਾਂ ਮੈਨੂੰ ਉਹ ਵੀ ਦੱਸ ਦਿਆ ਕਰੋ ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ। ਆਪਾਂ ਬੰਦ ਕਰਦੇ ਹਾਂ ਹੁਣ ਆਪਣਾ ਵਲੌਗ, ਨੈਕਸਟ ਦੇ ਵਿੱਚ ਮਿਲਾਂਗੇ। ਹੁਣ ਆਪਾਂ ਥੋੜੀ ਦੇਰ, ਮੈਨੂੰ ਆ ਰਹੀ ਹੈ ਨੀਂਦ, ਸੌਂਗੀ ਤੇ ਸ਼ਾਮ ਨੂੰ ਦੇਖਦੀ ਹਾਂ ਕਿ ਵੀ ਕਿਆ ਬਣਾਵਾਂ, ਕਿਉਂਕਿ ਕਰੇਲੇ ਤਾਂ ਸਾਰੇ ਖਤਮ ਹੋ ਗਏ ਜਿਹੜੇ ਸਵੇਰੇ ਬਣਾਏ ਤੇ ਥੋੜੇ ਜਿਹੇ ਬਣ ਗਏ ਗਏ ਪਿਚਕ ਜੇ ਗਏ। ਮੈਨੂੰ ਪਹਿਲਾਂ ਜ਼ਿਆਦਾ ਲੱਗ ਰਹੇ ਤੇ, ਪਰ ਜਦ ਮੈਂ ਬਣਾਏ ਥੋੜੇ ਜਿਹੇ ਹੋ ਗਏ ਹਨਾ। ਹੁਣ ਸਰਨਾ ਨਹੀਂ ਹੈਗਾ, ਸ਼ਾਮ ਨੂੰ ਦੇਖਦੀ ਹਾਂ ਕਿਆ ਬਣਾਵਾਂ। ਇੱਕ ਦਿਲ ਕਰਦਾ ਵੀ ਰਾਇਤਾ ਵੀ ਪਿਆ, ਵੀ ਰਾਇਤਾ ਬਣਾਵਾਂ, ਕਿਉਂਕਿ ਸਵੇਰੇ ਮੈਂ ਕੜੀ ਦੀ ਸਲਾਹ ਹੈ ਵੀ ਸਵੇਰੇ ਕੜੀ ਬਣਾਵਾਂਗੀ ਹਨਾ, ਟਿਫਨ ਲੈ ਜੂੰਗੇ ਆਰਾਮ ਤੇ, ਤੇ ਫਰੈਸ਼ ਕੜੀ, ਤਾਜੀ ਕੜੀ, ਤੇ ਕਿਉਂਕਿ ਲੱਸੀ ਆਈ ਪਈ ਹੈ, ਕੜੀ ਦੀ ਸਲਾਹ ਹੈ ਕੱਲ ਨੂੰ। ਤੇ ਚਲੋ ਜੀ, ਮੈਂ ਗਈ ਤੀ ਚਾਚੇ ਦੀ ਕੁੜੀ ਦਾ ਪਤਾ ਲੈਣ, ਜਸਟ ਆ ਗਈ ਤੀ, ਫਿਰ ਆ ਕੇ ਮੈਂ ਰੋਟੀ ਪਾਣੀ ਬਣਾਇਆ ਔਰ ਬੱਚੇ ਵੀ ਆ ਗਏ ਤੇ ਸਕੂਲ ਤੇ। ਫਿਰ ਮੈਂ ਸਬਜ਼ੀ ਲਈ ਥੋੜੀ ਜੀ, ਮਿਰਚਾਂ ਵਗੈਰਾ, ਤੇ ਧੋ ਸਮਾਰ ਕੇ ਰੱਖ ਕੇ ਆਈ ਹਾਂ ਹੁਣ ਟੋਕਰੀ 'ਚ ਕੱਢ ਕੇ। ਤੇ ਸਾਰਾ ਦਿਨ ਇਹੀ ਕੰਮ ਧੰਦੇ ਨਹੀਂ ਨਿਬੜਦੇ ਹੈਗੇ ਮੇਰੇ ਤਾਂ। ਤੇ ਚਲੋ ਜੀ, ਬਾਏ, ਟੇਕ ਕੇਅਰ। ਜਿੰਨਾ ਵੀ ਵਲੌਗ ਬਣ ਪਾਉਂਦਾ ਮੈਂ ਜ਼ਰੂਰ ਬਣਾਉਣੀ ਹੈ, ਤੇ ਪਲੀਜ਼ ਸਪੋਰਟ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਬਾਏ ਜੀ, ਟੇਕ ਕੇਅਰ।